ਮੈਂ ਕਿਹਾ ਜੀ ਕੋਈ ਨਹੀਂ, ਮੈਂ ਟਰਾਈ ਕਰਕੇ ਦੇਖਦਾ। ਕਹਿੰਦੇ ਨਹੀਂ ਜੀ, ਸਾਨੂੰ ਕਰਾ ਕੇ ਦੇਣਾ। ਮੈਂ ਕਿਹਾ ਕੋਈ ਨਹੀਂ, ਮੈਂ ਕਰਾ ਦੂੰਗਾ, ਮੈਂ ਥੋੜਾ ਜਿਹਾ ਟਾਈਮ ਦੇ ਦਿਓ। ਤੇ ਮੈਂ ਜਾ ਕੇ ਬਾਦਲ ਸਾਹਿਬ ਕੋਲੇ ਜਦੋਂ ਮੈਂ ਇਹ ਗੱਲ ਦੱਸੀ, ਮੈਂ ਕਿਹਾ ਬਾਦਲ ਸਾਹਿਬ ਵੀ ਆਹ ਤੁਹਾਡੇ ਉਸ ਨਗਰ ਦਾ ਕੰਮ ਹੈ ਜੀ ਜਿਹਨੂੰ ਤੁਸੀਂ ਸਭ ਤੋਂ ਜ਼ਿਆਦਾ ਪਿਆਰ ਕਰਦੇ ਹੋ, ਸਾਢੇ ਤਿੰਨ ਕਰੋੜ ਰੁਪਈਆ ਲੱਗਣਾ ਹੈ ਅਬਲੂ ਮਾਈਨਰ ਤੇ, ਤੇ ਤੁਸੀਂ ਉੱਨੀ ਸੌ ਬਹੱਤਰ ਦੇ ਵਿੱਚ ਪ੍ਰੋਮਿਸ ਕੀਤਾ ਸੀ ਤੇ ਮੈਂ ਤੁਹਾਡੇ ਕੋਲੇ ਦੋ ਹਜ਼ਾਰ ਚੌਦਾਂ ਦੇ ਵਿੱਚ ਲੈ ਕੇ ਆਇਆ, ਇੰਨਾ ਸਮਾਂ ਹੋ ਗਿਆ, ਉਹ ਬੰਦੇ ਹਜੇ ਵੀ ਉਸ ਗੱਲ ਤੇ ਸਫ਼ਰ ਕਰ ਰਹੇ ਆ। ਤੇ ਬਾਦਲ ਸਾਹਿਬ ਮੈਨੂੰ ਕਹਿੰਦੇ ਬੇਟਾ ਸਾਢੇ ਤਿੰਨ ਕਰੋੜ ਰੁਪਈਆ ਮੈਂ ਕਿੱਥੋਂ ਕੱਢੂੰਗਾ? ਚਲ ਕੋਈ ਨਹੀਂ, ਕਹਿੰਦੇ ਹੁਣ ਕੋਟਲੀ ਦਾ ਕੰਮ ਆ, ਮੈਂ ਕੋਈ ਨਾ ਕੋਈ ਮੈਨੂੰ ਹਫ਼ਤੇ ਦਸ ਦਿਨ ਦਾ ਟਾਈਮ ਦੇ, ਮੈਂ ਤੈਨੂੰ ਕਰਕੇ ਦੱਸਦਾ। ਮੈਂ ਕਿਹਾ ਠੀਕ ਆ ਬਾਦਲ ਸਾਹਿਬ, ਚਲੋ ਮੈਂ ਦੁਬਾਰੇ ਆ ਜਾਊਂਗਾ ਜੀ। ਤੇ ਬਾਦਲ ਸਾਹਿਬ ਦੀ ਕੋਠੀ ਦੇ ਨਾਲ ਹੀ ਆ ਬਾਦਲ ਸਾਹਿਬ ਦਾ ਵੀ ਬੜਾ ਜ਼ਿਆਦਾ ਪਿਆਰ ਕਰਦੇ ਆ, ਤੇ ਆ ਸਾਢੇ ਤਿੰਨ ਕਰੋੜ ਰੁਪਏ ਦੀ ਉਹਨਾਂ ਨੇ ਇੱਕ ਕੱਸੀ ਬਣਾਉਣੀ ਆ ਤੇ ਇਹ ਤੇ ਤੁਸੀਂ ਕਿਰਪਾ ਕਰਕੇ ਦਿਓ। ਤੇ ਵੈਸੇ ਤਾਂ ਇਹ ਮੈਨੂੰ ਕਿਸੇ ਗੱਲ ਤੋਂ ਕਦੇ ਇਹਨਾਂ ਨੇ ਮਨਾ ਨਹੀਂ ਕੀਤਾ, ਪਰ ਉਹਦੇ ਥੋੜਾ ਜਿਹਾ ਜ਼ਿਆਦਾ ਹੀ ਵਧੀਆ ਮੂਡ ਸੀ। ਨਾਲ ਦੀ ਨਾਲ ਹੀ ਇਹਨਾਂ ਨੇ ਟੈਲੀਫੋਨ ਮਾਰਿਆ, ਚੀਫ ਸੈਕਟਰੀ ਹੁੰਦੇ ਸੀ ਆਪਣੇ ਸਰਵੇਸ਼ ਕੌਸ਼ਲ ਜੀ, ਮੇਰੇ ਯਾਦ ਆ, ਕਹਿੰਦੇ ਡਿੰਪੀ ਆਉਂਦਾ, ਜੋ ਕੰਮ ਕਹਿੰਦਾ ਇਮੀਡੀਏਟਲੀ ਕਰਨਾ। ਮੈਂ ਗਿਆ ਜੀ ਚੀਫ ਸੈਕਟਰੀ ਸਾਹਿਬ ਕੋਲੇ, ਕਹਿੰਦੇ ਹਾਂ ਕਾਕਾ ਦੱਸ। ਮੈਂ ਕਿਹਾ ਜੀ ਆਹ ਗੱਲ ਆ, ਮੇਰੀ ਅਬਲੂ ਮਾਈਨਰ ਆ, ਉਹ ਬੜੇ ਚਿਰ ਤੋਂ ਪੈਂਡਿੰਗ ਪਈ ਆ। ਉਹਨਾਂ ਨੇ ਨਾਲ ਦੀ ਨਾਲ ਹੀ ਆਪਣਾ ਦੋਲਟ ਸਾਹਿਬ ਹੁੰਦੇ ਸੀ ਆਪਣੇ ਚੀਫ ਸਾਹਿਬ, ਉਹਨਾਂ ਨੂੰ ਟੈਲੀਫੋਨ ਕਰਤਾ।
ਵੀਡੀਓ ਸ਼ੇਅਰ ਕਰ ਦਿਓ ਜਲਦੀ ਜਲਦੀ।
ਮੇਰੇ ਜੀ ਗੱਲ ਇਹ ਮੁੱਕਦੀ ਆ ਵੀ ਚੰਡੀਗੜ੍ਹੋਂ ਆਉਣ ਤੋਂ ਪਹਿਲਾਂ ਕੰਮ ਸ਼ੁਰੂ ਹੋ ਗਿਆ ਸੀ। ਕਿਉਂ ਬਾਈ ਜੀ, ਐਂ ਹੋਇਆ ਸੀ। ਤੇ ਅਸਲ ਗੱਲ ਜਿਹੜੀ ਦੱਸਣ ਵਾਲੀ ਆ ਉਹ ਇਹ ਆ, ਇਹਨਾਂ ਨੇ ਕੰਮ ਸਟਾਰਟ ਕਰਾਤਾ, ਕੰਮ ਸ਼ੁਰੂ ਹੋ ਗਿਆ ਤੇ ਦਸ ਦਿਨਾਂ ਬਾਅਦ ਮੈਨੂੰ ਬਾਦਲ ਸਾਹਿਬ ਨੇ ਬੁਲਾ ਲਿਆ। ਮੈਨੂੰ ਕਹਿੰਦੇ ਕਾਕਾ ਮੈਥੋਂ ਜਵਾਬ ਦੇ ਕੇ ਮੇਰੇ ਦਿਮਾਗ ਤੇ ਬੜਾ ਬੋਝ ਪੈ ਗਿਆ ਸੀ, ਮੈਂ ਕੋਟਲੀ ਦੇ ਕੰਮ ਦੇ ਜਵਾਬ ਦੇ ਬੈਠਾ ਤੇ ਮੈਂ ਸਾਢੇ ਤਿੰਨ ਕਰੋੜ ਰੁਪਈਆ ਤੇਰਾ ਤਿਆਰ ਕਰ ਲਿਆ ਤੇ ਚੀਮਾ ਸਾਹਿਬ ਨੂੰ ਕਹਿਤਾ ਤੇ ਤੂੰ ਲੈ ਜਾ। ਮੈਂ ਚੀਮਾ ਸਾਹਿਬ ਨੂੰ ਕਿਹਾ, ਜਿਹੜੇ ਆਪਣੇ ਓਐਸਡੀ ਹੁੰਦੇ ਸੀ ਸਰਦਾਰ ਸਾਹਿਬ, ਮੈਂ ਕਿਹਾ ਜੀ ਮੈਂ ਤਾਂ ਲੈ ਲਏ ਸਰਦਾਰ ਸੁਖਬੀਰ ਸਿੰਘ ਪੈਸੇ, ਇਹ ਤਾਂ ਦੁਬਾਰੇ ਆ ਗਏ। ਮੈਨੂੰ ਕਹਿੰਦੇ ਤੇਰਾ ਢਿੱਡ ਦੁਖਦਾ, ਇਹ ਵੀ ਲੈ ਲਾ। ਮੈਂ ਕਿਹਾ ਜੀ ਦੇ ਦਿਓ। ਉਹਦੀ ਫਿਰ ਮੈਂ ਕੋਟ ਭਾਈ ਮਾਈਨਰ ਬਣਾਈ ਜੀ, ਤੁਹਾਨੂੰ ਉੱਥੇ ਵੀ ਦਿਖਾਊਂਗਾ। ਮਤਲਬ ਕਿ ਸਾਢੇ ਤਿੰਨ ਲੱਖ ਰੁਪਈਆ ਆਪਾਂ ਮੰਗਿਆ ਸੀ ਤੇ ਸੱਤ ਕਰੋੜ ਰੁਪਈਆ ਦੇਤਾ। ਇਹ ਸੀ ਆਪਣੀ ਸਰਕਾਰ, ਜਿਹਨੂੰ ਇੱਕ ਠੋਕ ਕੇ ਕਹਿੰਦੇ ਨੇ ਵੀ ਸਾਡੀ ਸਰਕਾਰ। ਇੱਥੇ ਲੱਖ ਰੁਪਈਆ ਮੰਗੀਦਾ ਤੇ ਕਹਿੰਦੇ ਪੰਜ ਰੁਪਈਏ ਲੈ ਜਾ। ਅੱਜ ਤੱਕ ਕਾਂਗਰਸ ਨੇ ਪੰਜ ਸਾਲ ਇਹ ਤੇ ਪੰਜ ਪਹਿਲਾਂ ਵਾਲੇ ਆਪਣੇ ਨਾਲ ਰਹੇ ਆ, ਇੱਕ ਲਾਲ ਪੈਸਾ ਕਦੇ ਦਿੱਤਾ? ਕੋਈ ਮੋਟਰ ਕਨੈਕਸ਼ਨ, ਕੋਈ ਮੁੰਡਾ ਨੌਕਰੀ, ਕਿਸੇ ਦੀ ਪੈਨਸ਼ਨ ਲਾਈ ਹੋਵੇ, ਕਿਸੇ ਦਾ ਆਟਾ ਦਾਲ ਕਾਰਡ ਕੱਟ ਦਿੱਤੇ ਹੋਣ, ਉਹ ਤਾਂ ਮੈਂ ਇਸ ਗੱਲ ਨੂੰ ਮੰਨ ਸਕਦਾ, ਪਰ ਨਵਾਂ ਨਹੀਂ ਬਣਾਇਆ ਕਿਸੇ ਦਾ। ਇਹੋ ਜਿਹੇ ਸਰਕਾਰਾਂ ਨੂੰ ਜਦੋਂ ਆਪਾਂ ਚੁਣ ਲੈਂਦੇ ਆ ਨਾ, ਤੇ ਆਪਣੇ ਦੇਸ਼ ਦੀ ਆਪਣੇ ਆਪਣੀ ਤਰੱਕੀ ਰੁਕ ਜਾਂਦੀ ਹੈ, ਉਹਦੀਆਂ ਬ੍ਰੇਕਾਂ ਲੱਗ ਜਾਂਦੀਆਂ, ਉਹ ਨਹੀਂ ਚੱਲਦੀਆਂ। ਸੋ ਇਸ ਕਰਕੇ ਬਾਦਲ ਸਾਹਿਬ ਦੀ ਯਾਦ ਨੂੰ ਤਾਜ਼ਾ ਕਰਦੇ ਯਾਦ ਕਰੋ, ਉੱਨੀ ਸੌ ਪਚਾਨਵੇਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸਾਨੂੰ ਰਸਤੇ 'ਚ ਗੱਲ ਕਰਦੇ ਇਹਨਾਂ ਨੇ ਦੱਸਿਆ, ਜਦੋਂ ਮੈਂ ਦੱਸਿਆ ਨਾ ਵੀ ਇੱਥੇ ਕੋਟਲੀ ਆ ਰਹੇ ਹਾਂ, ਮੈਨੂੰ ਕਹਿੰਦੇ ਡਿੰਪੀ ਮੈਂ ਗਿਣਤੀ ਦੇ ਵਿੱਚ ਸੀ ਤੇ ਹਰ ਰਾਊਂਡ ਆਪਣਾ ਘਟਦਾ ਆਉਂਦਾ ਸੀ, ਬਾਈ ਤੇਈ ਸੌ ਵੋਟ ਆਪਾਂ ਘਟ ਗਏ ਸੀ। ਤੇ ਕਹਿੰਦੇ ਸਾਰੇ ਜਣੇ ਬੜੇ ਐਨ ਮਾਯੂਸ ਹੋ ਗਏ ਸੀ ਕਿ ਯਾਰ ਆਪਾਂ ਇਲੈਕਸ਼ਨ ਹਾਰ ਗਏ। ਕਹਿੰਦੇ ਬਾਦਲ ਸਾਹਿਬ ਨੇ ਕਿਹਾ, ਕਾਕਾ ਮਾੜਾ ਜਿਹਾ ਪਤਾ ਕਰੋ ਵੀ ਕੋਟਲੀ ਦੇ ਬਕਸੇ ਖੁੱਲ ਗਏ? ਤੇ ਕਹਿੰਦੇ ਜੀ ਨਹੀਂ, ਹਜੇ ਆਉਣੇ ਆ। ਕਹਿੰਦੇ ਫਿਰ ਬਹਿ ਜਾਓ ਟਿਕ ਕੇ, ਕੋਈ ਗੱਲ ਨੀ, ਮੈਨੂੰ ਮਾਣ ਆ। ਤੇ ਉਹੀ ਗੱਲ ਹੋਈ, ਯਕੀਨ ਜਾਣਿਓ ਸੁਖਬੀਰ ਜੀ ਨੇ ਦੱਸਿਆ, ਕਹਿੰਦੇ ਜਿਵੇਂ ਉਹਦੀ ਢੇਰੀ ਲੱਗੀ ਤੇ ਸਾਰਿਆਂ ਦੇ ਚਿਹਰੇ ਜਿੰਨੇ ਟੇਬਲ ਤੇ ਬੈਠੇ ਸੀ, ਸਾਰੇ ਗਿਣਤੀ ਵਾਲਿਆਂ ਦੇ ਨਾਲ ਦੀ ਨਾਲ ਹੀ ਚਿਹਰੇ ਹਰੇ ਹੋ ਗਏ ਤੇ ਇੱਕੀ ਸੌ ਵੋਟ ਆਪਾਂ ਪਲੱਸ ਕਰਤੀ ਕੱਲੇ ਕੋਟਲੀ ਕੋਟਲੀ ਨੇ। ਤੇ ਅਕਾਲੀ ਦਲ ਦੀ ਐਸੀ ਨੀਂਹ ਰੱਖੀ ਆਪਾਂ ਉਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਤੁਹਾਡੀ ਬਦੌਲਤ ਸਰਕਾਰ ਬਣ ਗਈ। ਸਿਰਫ ਕੋਟਲੀ ਪਿੰਡ ਨੂੰ ਉਹ ਸਿਹਰਾ ਜਾਂਦਾ ਕਿ ਤੁਹਾਡੀ ਬਦੌਲਤ ਉਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਬਾਦਲ ਸਾਹਿਬ ਸੀਐਮ ਬਣੇ ਸੀ। ਤੇ ਉਦੋਂ ਬਾਅਦ ਫਿਰ ਦੋ ਹਜ਼ਾਰ ਸੱਤ ਚ ਬਣੇ, ਫਿਰ ਸਤਾਰਾਂ ਚ ਬਣੇ, ਆ ਬਾਰਾਂ ਚ ਬਣੇ, ਨੀਂਹ ਆਪਾਂ ਰੱਖੀ ਸੀ। ਅੱਜ ਉਹੀ ਸਮਾਂ ਫੇਰ ਆ ਗਿਆ। ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ ਤੇ ਜੇ ਚੌਵੀ ਦੇ ਵਿੱਚ ਆਪਾਂ ਮੋਰਚਾ ਹੁਣ ਫਤਿਹ ਕਰਦੇ ਆਂ, ਕਦੇ ਕੋਈ ਕਿਸੇ ਦੀ ਮਿੰਨਤ ਕਰਦਾ, ਕਦੇ ਕੋਈ ਆਮ ਵਾਲੀ ਵਾਲੇ ਦੀ ਮਿੰਨਤ ਕਰਦਾ, ਕਦੇ ਕੋਈ ਕਾਂਗਰਸ ਵਾਲੇ ਮਗਰ ਭੱਜਦਾ, ਕਦੇ ਕੋਈ ਕਿਤੇ ਭੱਜਦਾ। ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਕਿ ਆਪਦੇ ਸੰਦ ਬਣਾ ਲਓ, ਰੋਜ਼ ਮੰਗੇ ਤੋਂ ਨਹੀਂ ਮਿਲਦੇ। ਕਿਉਂ ਆਪਦੀ ਕਦਰ ਘਟਾਈ ਜਾਂਦੇ? ਜੇ ਰੱਬ ਨੇ ਦੇਣਾ ਤਾਂ ਇੱਥੇ ਹੀ ਦੇ ਦੇਣਾ, ਤੇ ਨਹੀਂ ਜਿੱਥੇ ਮਰਜ਼ੀ ਭੱਜ ਲਓ, ਭੱਜਿਆ ਭੱਜਿਆ ਜਾ ਤੇ ਕਰਮਾਂ ਦਾ ਖੱਟਿਆ ਖਾ। ਇਸ ਗੱਲ ਨੂੰ ਲੜ ਬੰਨ ਲਓ। ਤੱਕ ਜੋ ਮਿਲਿਆ ਅਕਾਲੀ ਦਲ ਤੋਂ ਮਿਲਿਆ ਤੇ ਅੱਗੇ ਵੀ ਜੋ ਮਿਲੂਗਾ ਅਕਾਲੀ ਦਲ ਤੋਂ ਹੀ ਮਿਲੂਗਾ। ਜਿਵੇਂ ਤੁਸੀਂ ਉਦੋਂ ਬਾਦਲ ਸਾਹਿਬ ਦੀ ਪੱਗ ਰੱਖੀ ਸੀ ਨਾ ਸਾਰਿਆਂ ਨੇ ਇੱਕ ਮੁੱਠ ਹੋ ਕੇ, ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਉਸ ਅਸ਼ੀਰਵਾਦ ਦੀ ਲੋੜ ਆ ਤੁਹਾਡੇ ਕਿ ਤੁਸੀਂ ਅੱਜ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮੈਂ ਉਮੀਦ ਕਰਦਾ ਕਿ ਉਹੀ ਅਸ਼ੀਰਵਾਦ ਜਿਹੜਾ ਉੱਨੀ ਸੌ ਪਚਾਨਵੇਂ ਦੇ ਵਿੱਚ ਤੁਸੀਂ ਸਰਦਾਰ ਬਾਦਲ ਨੂੰ ਦੇ ਕੇ ਤੋਰਿਆ ਸੀ, ਅੱਜ ਮੈਂ ਉਮੀਦ ਕਰਦਾ ਕਿ ਆਪਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਉਹੀ ਅਸ਼ੀਰਵਾਦ ਦੇ ਕੇ ਤੋਰਾਂਗੇ, ਤਾਂ ਕਿ ਇਹ ਸੀਟ ਬਾਈ ਇਲੈਕਸ਼ਨ ਜਿੱਤ ਕੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਆਪਣੀ ਆਪ ਦੀ ਸਰਕਾਰ ਬਣਾ ਸਕੀਏ, ਤੇ ਫਿਰ ਤੁਸੀਂ ਜੋ ਮੂੰਹੋਂ ਕੱਢੀ ਚੱਲੋਗੇ ਉਹੀ ਕੰਮ ਆਪਣੇ ਹੋਈ ਜਾਣਗੇ। ਸੋ ਮੈਂ ਕਾਫੀ ਸਮਾਂ ਤੁਹਾਡਾ ਲੈ ਲਿਆ। ਹੁਣ ਮੈਂ ਮਾਈਕ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਦੇਣ ਲੱਗਿਆ। ਪੀ ਲਓ ਸਰ ਚਾਹ, ਕੋਈ ਪੀ ਲਓ, ਐਨ ਕਰੜੇ ਕੁੜੇ ਹੋ ਕੇ ਬੋਲਿਓ ਸਰ। ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰੋ। ਆਪਾਂ ਇੱਕ ਗੱਲ ਦਾ ਖਿਆਲ ਰੱਖਣਾ, ਦੇਖੋ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੇ ਬਹੁਤ ਵੱਡੀਆਂ ਵੱਡੀਆਂ ਤੋਹਮਤਾਂ ਲਾਈ ਜਾਂਦੇ ਆ, ਬੜੀ ਸੰਕਟ ਦੀ ਘੜੀ ਚੱਲ ਰਹੀ ਹੈ, ਜਿਹੜੇ ਆਪਣੇ ਤੇ ਬਿਨਾਂ ਮਤਲਬ ਤੋਂ ਰੋਜ਼ ਝੂਠੇ ਇਲਜ਼ਾਮ ਲੱਗ ਰਹੇ ਆ, ਪਰ ਆਪਾਂ ਸਮਝ ਨਹੀਂ ਰਹੇ। ਥੋੜਾ ਜਿਹਾ ਤੁਸੀਂ ਇਹ ਦੇਖ ਲਓ, ਮੈਨੂੰ ਬੜੀ ਹਾਸੀ ਆਈ, ਚਾਹ ਪੀਂਦੇ ਪੀਂਦੇ ਮੈਂ ਗੱਲ ਸੁਣਾਉਣ ਲੱਗਿਆ। ਇੰਨਾ ਕੁ ਅਕਾਲੀ ਦਲ ਤੋਂ ਕੁਰਸੀ ਤੇ ਤੁਸੀਂ ਬਿਠਾ ਤੇ ਤੇ ਫੇਰ ਵੇਖ ਲਿਓ ਸੀਐਮ ਤੋਂ ਦੁਬਾਰਾ ਜੁਗਨੂ ਬਣ ਜੂਗਾ, ਹੋਰ ਨਹੀਂ ਕੁਝ ਹੋਣਾ ਉਹਦੇ। ਇਹ ਤੁਹਾਡੇ ਨਾਲ ਵਾਅਦਾ ਕਰਦਾ, ਤਕੜੇ ਹੋ ਕੇ ਸਾਥ ਦਿਓ। ਤੇ ਬਾਦਲ ਸਾਹਿਬ ਨੇ ਵੀ ਚਾਹ ਪੀ ਲਈ, ਹੁਣ ਮੈਂ ਮਾਈਕ ਇਹਨਾਂ ਨੂੰ ਫੜਾਉਣ ਲੱਗਿਆ, ਜੋ ਆਪਦੇ ਦਿਲ ਦੇ ਵਲਵਲੇ ਆ ਇਹ ਤੁਸੀਂ ਇਹ ਇਹਨਾਂ ਨਾਲ ਸਾਂਝੇ ਕਰ ਲਿਓ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ।
ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਦੇ ਐਸੇ ਹੀ ਨਗਰ 'ਚ ਅਸੀਂ ਸੋਲਾਂ ਜਗ੍ਹਾ ਤੇ ਜਾ ਕੇ ਅੱਜ ਸੰਗਤ ਨੂੰ ਮਿਲੇ ਹਾਂ। ਕੱਲ ਅਸੀਂ ਕੌਣੀ ਪਿੰਡ ਸੀ ਤੇ ਖਿੜਕੀਆਂ ਵਾਲਾ ਦੋਨੋਂ ਪਿੰਡ, ਤੇ ਇੱਕੀ ਬਾਈ ਤਰੀਕ ਨੂੰ ਫਿਰ ਤੋਂ ਮੈਂ ਇੱਥੇ ਹਾਂ। ਸਹੀ ਮਾਇਨੇ ਤੇ ਜਦੋਂ ਇੱਥੇ ਆਈਦਾ ਨਾ, ਐਂ ਲੱਗਦਾ ਜਿਵੇਂ ਘਰੇ ਆਏ, ਸ਼ਾਂਤੀ ਜੀ ਮਿਲਦੀ ਹੈ। ਮੈਨੂੰ ਤਾਂ ਸਾਰੇ ਪੰਜਾਬ ਜਾਣਾ ਪੈਂਦਾ ਹੈ। ਹੁਣ ਮੈਂ ਡਿੰਪੀ ਨੂੰ ਕਰ ਰਿਹਾ ਸੀ, ਮੈਨੂੰ ਕਹਿੰਦਾ ਜੀ ਤੈਨੂੰ ਸੱਤ ਵਜੇ ਤੋਰੂੰਗਾ। ਹੈਂ, ਮੈਂ ਕਿਹਾ ਸੱਤ ਵਜੇ ਤੋਰੂੰਗਾ, ਤੈਨੂੰ ਪਤਾ ਮੈਂ ਕਿੱਥੇ ਜਾਣਾ ਹੈ? ਤੁਸੀਂ ਤਾਂ ਆਪਣੇ ਸਾਰਿਆਂ ਨੇ ਘਰੇ ਚਲੇ ਜਾਣਾ, ਨਹਾ ਨੂਹ ਕੇ ਬਿਸਤਰੇ 'ਚ ਬਹਿ ਜਾਣਾ, ਮੈਂ ਇੱਥੋਂ ਅੰਮ੍ਰਿਤਸਰ ਜਾਣਾ। ਉੱਥੇ ਸਵੇਰੇ ਡੇਰੇ ਬਾਬਾ ਨਾਨਕ ਹੈ, ਉਹਦੇ ਬਾਅਦ ਰੱਖੜ ਪੁੰਨੀਆਂ ਦੇ ਪ੍ਰੋਗਰਾਮ ਹੈ, ਉਹਦੇ ਬਾਅਦ ਸਿੱਧਾ ਮੁਹਾਲੀ ਆਉਣਾ ਹੈ, ਰਾਤ ਕੱਟ ਕੇ ਅਗਲੇ ਦਿਨ ਸਿੱਧਾ ਲੌਂਗੋਵਾਲ ਆਉਣਾ ਹੈ, ਤੇ ਉਹਦੇ ਅਗਲੇ ਦਿਨ ਵਾਪਸ ਇੱਥੇ ਆਉਣਾ।
ਨਹੀਂ, ਜਿਹੜਾ ਮੈਂ ਗੱਲ ਕਰ ਰਿਹਾ ਨਾ ਕਿ ਆਪਾਂ ਸਮਝਦੇ ਪ੍ਰਧਾਨਗੀ ਕਰਨੀ ਬੜੀ ਸੌਖੀ ਹੈ, ਆਹ ਤਾਂ ਸਭ ਤੋਂ ਔਖਾ ਕੰਮ ਹੈ, ਸਭ ਤੋਂ ਵੱਡੀ ਜ਼ਿੰਮੇਵਾਰੀ ਦਾ ਕੰਮ ਹੈ, ਸਭ ਤੋਂ ਵੱਧ ਗਾਲਾਂ ਵੀ ਖਾਣੀਆਂ ਪੈਂਦੀਆਂ, ਜਿਹੜਾ ਆਉਂਦਾ ਚਿੰਬੜ ਜਾਂਦਾ ਤੁਹਾਨੂੰ। ਹੁਣ ਤੁਸੀਂ ਦੇਖ ਲਓ, ਹੁਣ ਆਪਣੀਆਂ ਤਾਂ ਜ਼ਮਾਨਤਾਂ ਜ਼ਬਤ ਹੋਈਆਂ ਤੇਰਾਂ ਚ ਕੁਛ, ਹਲੇ ਵੀ ਰੋਜ਼ ਟੀਵੀ ਕੋਈ ਮਰਜ਼ੀ ਚੈਨਲ ਦੇਖ ਲਓ, ਕੋਈ ਮਰਜ਼ੀ ਵੈਬ ਵਾਲਾ ਲੈ ਲਓ, ਪੰਦਰਾਂ ਮਿੰਟ ਵੀ ਸੁਖਬੀਰ ਸਿੰਘ ਬਾਦਲ ਤੇ ਲਾਉਂਦਾ ਹੀ ਲਾਉਂਦਾ। ਕਿਉਂ ਲਾਉਂਦੇ? ਕਿਉਂਕਿ ਅਕਾਲੀ ਦਲ ਤੋਂ ਡਰਦੇ। ਸ਼੍ਰੋਮਣੀ ਅਕਾਲੀ ਦਲ ਸਹੀ ਮਾਇਨੇ ਤੇ ਆਪਣੇ ਪੰਜਾਬ ਦੀ ਵਾਰਸ ਪਾਰਟੀ ਹੈ। ਜਿਵੇਂ ਬਾਦਲ ਸਾਹਿਬ ਪੰਜਾਬ ਤੇ ਪੰਜਾਬ ਬਾਦਲ ਸਾਹਿਬ ਇੱਕ ਹੀ ਚੀਜ਼ ਸੀ, ਉਵੇਂ ਅਕਾਲੀ ਦਲ ਤੇ ਪੰਜਾਬ ਤੇ ਕਿਸਾਨੀ ਤੇ ਅਕਾਲੀ ਦਲ ਤੇ ਗਰੀਬ ਤੇ ਅਕਾਲੀ ਦਲ ਇੱਕ ਚੀਜ਼ ਹੈ। ਆ ਜਿਹੜੇ ਝਾੜੂ ਵਾਲੇ ਆ ਜਾਂਦੇ ਆ, ਕਾਂਗਰਸੀ ਆ ਜਾਂਦੇ ਆ, ਆ ਜਿਹੜੇ ਬੀਜੇਪੀ ਆਉਂਦੇ ਆ, ਸਾਰੇ ਅੰਗਰੇਜ਼ਾਂ ਵਾਂਗੂ ਹੈ। ਜਿਵੇਂ ਅੰਗਰੇਜ਼ ਆਏ ਆਪਣੇ ਦੇਸ਼ ਚ ਆਏ, ਲੁੱਟ ਕੇ ਚਲੇ ਗਏ, ਤੁਹਾਡੇ ਨਾਲ ਲਗਾਅ ਤਾਂ ਨਹੀਂ ਸੀ ਨਾ। ਹੁਣ ਵੀ ਦੇਖੋ ਇਹਨਾਂ ਦਾ ਕੋਈ ਲਗਾਅ ਨਹੀਂ ਹੈ, ਤੁਹਾਡੇ ਸਾਹਮਣੇ ਹੈ। ਕਾਂਗਰਸ ਦੇ ਦਸ ਸਾਲ ਕੈਪਟਨ ਰਿਹਾ, ਇੱਕ ਇੱਟ ਦੱਸ ਦਿਓ ਪੰਜਾਬ 'ਚ। ਉਵੇਂ ਹੀ ਆ ਝਾੜੂ ਵਾਲੇ ਨੇ ਆ ਕੇ ਗੱਲਾਂ ਮਾਰੀਆਂ, ਹੈਂ, ਗਰੰਟੀਆਂ ਦਿੱਤੀਆਂ, ਹਜ਼ਾਰ ਰੁਪਇਆ ਬੀਬੀ ਨੂੰ, ਇਹ ਦਊਂਗਾ ਉਹ ਦਊਂਗਾ। ਅਸੀਂ ਤਾਂ ਬੜਾ ਸਮਝਾਇਆ ਸੀ ਕਿ ਇਹਨੇ ਨਹੀਂ ਕਰਨਾ ਇਹਨਾਂ ਨੇ, ਪਰ ਲੋਕੀ ਮੰਨੇ ਨਹੀਂ। ਅਕਾਲੀ ਦਲ ਕਿਤੇ ਵੀ ਝੂਠ ਨਹੀਂ ਬੋਲੂਗਾ, ਕਿਉਂਕਿ ਅਸੀਂ ਰਹਿਣਾ ਤੁਹਾਡੇ ਵਿੱਚ ਹੈ। ਇਹਨਾਂ ਨੇ ਕੋਈ ਰਹਿਣਾ ਨਹੀਂ, ਇਹਨਾਂ ਨੇ ਤਾਂ ਦੁਕਾਨ ਬੰਦ ਕਰਕੇ ਅਗਲੇ ਸੂਬੇ ਚਲੇ ਜਾਣਗੇ। ਇਹਨਾਂ ਨੂੰ ਕੀ ਕਿਹੜਾ ਲਗਾ ਇਹਨਾਂ ਨਾਲ? ਦੇਖੋ ਇਤਿਹਾਸ ਦੇਖ ਲਓ, ਜ਼ਿਆਦਾ ਦੂਰ ਨਾ ਜਾਓ, ਗਿੱਦੜਬਾਹੇ ਹਲਕੇ ਦੇਖ ਲਓ। ਆਪਣੇ ਘਰੋਂ ਨਿਕਲ ਕੇ ਜਿਹੜੀ ਗਲੀ ਜਾਓਗੇ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਜਿਹੜੇ ਧਰਮਸ਼ਾਲਾ ਕੋਲੇ ਟੱਪੋਗੇ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਕੋਈ ਪੁਲੀ ਉੱਤੋਂ ਹੀ ਟੱਪੋਗੇ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਜੇ ਕੋਈ ਟਿਊਬਵੈੱਲ ਦੇਖੋਗੇ ਉਹਦਾ ਕਨੈਕਸ਼ਨ ਵੀ ਬਾਦਲ ਸਾਹਿਬ ਨੇ ਦਿੱਤਾ ਹੈ, ਉਹਦੇ ਬਿਜਲੀ ਮੁਫਤ ਵੀ ਬਾਦਲ ਸਾਹਿਬ ਨੇ ਦਿੱਤੀ ਹੈ, ਧਰਮਸ਼ਾਲਾ ਵੀ ਬਾਦਲ ਸਾਹਿਬ ਨੇ ਬਣਾਈ ਹੈ, ਸੜਕਾਂ ਵੀ ਬਾਦਲ ਸਾਹਿਬ ਨੇ ਬਣਾਈ ਹੈ, ਥਰਮਲ ਪਲਾਂਟ ਵੀ ਬਾਦਲ ਸਾਹਿਬ ਨੇ ਬਣਾਇਆ, ਗ੍ਰਿਡ ਵੀ ਬਾਦਲ ਸਾਹਿਬ ਨੇ ਬਣਾਇਆ, ਪੱਕੇ ਖਾਲੇ ਵੀ ਬਾਦਲ ਸਾਹਿਬ ਨੇ ਬਣਾਏ ਹੈ, ਅੰਡਰਗਰਾਉਂਡ ਪਾਈਪਾਂ ਵੀ ਬਾਦਲ ਸਾਹਿਬ ਨੇ ਬਣਾਈਆਂ।
ਛਾਟ ਕੇ ਦੀ ਛਾਟ ਆਪਣੇ ਆਪਣੇ ਦਿੱਤੇ ਚਾਰ ਕਿੱਲੇ ਦੇ।
ਇਹ ਵੱਡੇ ਵੱਡੇ ਉਥੋਂ ਕੀ ਨਹਿ ਨਹਿਰ ਤੋਂ ਜਿਹੜੇ ਦਿੱਤੇ ਹੈ, ਲਿਫਟ ਪੰਪ ਵੀ ਬਾਦਲ ਸਾਹਿਬ ਨੇ। ਇੱਕ ਦਸ ਇੱਕ ਚੀਜ਼, ਮੈਂ ਕਈ ਬਜ਼ੁਰਗ ਹੈ, ਮੈਂ ਦੋ ਤਿੰਨ ਪਿੱਛੇ ਪੰਜ ਛੇ ਪ੍ਰੋਗਰਾਮ ਚ ਬਜ਼ੁਰਗ ਹੈ ਜਿਹੜੇ ਬਾਦਲ ਸਾਹਿਬ ਦੇ ਟਾਈਮ ਸੀ, ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਕਿਹਾ ਤੁਸੀਂ ਉਸ ਟਾਈਮ ਦਾ ਸਮਾਂ ਦੱਸੋ ਕਿਹੋ ਜਿਹਾ ਹੁੰਦਾ ਸੀ। ਉਹ ਬਜ਼ੁਰਗ ਕਹਿੰਦੇ ਜੀ ਇੱਥੇ ਕੁਝ ਨਹੀਂ ਹੁੰਦਾ ਸੀ, ਟਿੱਬੇ ਹੁੰਦੇ ਸੀ, ਇੱਥੇ ਨਰਮਾ ਕਿਤੇ ਕਿਤੇ ਹੁੰਦਾ ਸੀ, ਕੋਈ ਨਹਿਰ ਨਹੀਂ ਸੀ, ਕੋਈ ਕੱਸੀ ਨਹੀਂ ਸੀ, ਕੋਈ ਇੱਥੇ ਖਾਲੇ ਨਹੀਂ ਸੀ, ਕੋਈ ਸੜਕਾਂ ਨਹੀਂ ਸੀ। ਇਹਦਾ ਬਾਪੂ ਬਾਦਲ ਆਏ, ਉਹਨਾਂ ਨੇ ਸਾਨੂੰ ਅੱਜ ਦਾਣੇ ਜਿਹੜੇ ਆਪਣੇ ਢੇਰ ਲੱਗੇ ਪਏ ਨਾ, ਉਸ ਬਾਪੂ ਦੇ ਕਰਕੇ, ਜਿਹਨੇ ਇੱਥੇ ਨਹਿਰਾਂ ਲਿਆਂਦੀਆਂ, ਤੁਹਾਨੂੰ ਕੱਸੀਆਂ ਲਿਆਂਦੀਆਂ, ਇੱਥੇ ਇਹ ਜਿਹੀ ਚੀਜ਼ ਕਰਦੇ। ਅੱਜ ਆਪਾਂ ਅੱਜ ਆਪਾਂ ਕੋਠੀਆਂ 'ਚ ਬੈਠੇ ਆ। ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਿਹੜੇ ਨਵੇਂ ਨੌਜਵਾਨ ਹੈ, ਉਹਨਾਂ ਨੂੰ ਉਹ ਗੱਲ, ਉਹ ਹਾਲਾਤ ਨਹੀਂ ਪੜੇ ਜਿਹੜੇ ਆਪਣੇ ਬਜ਼ੁਰਗ ਉਸ ਹਾਲਾਤਾਂ ਤੋਂ ਨਿਕਲੇ ਆ। ਤਾਂ ਉਹ ਨਵੇਂ ਆ ਟੈਲੀਫੋਨ ਜਾਂ ਦੇਖ ਕੇ ਕਿਤੇ ਝਾੜੂ ਮਗਰ ਹੋ ਜਾਂਦੇ ਆ, ਕਿਸੇ ਕਿਸੇ ਮਗਰ ਹੋ ਜਾਂਦੇ ਆ। ਪਰ ਜਿਹਦੇ ਮਗਰ ਹੋਣਾ ਚਾਹੀਦਾ, ਜਿਹੜੀ ਜਥੇਬੰਦੀ ਤੁਹਾਡੀ ਹੈ, ਉਹਨੂੰ ਆਪਾਂ ਭੁੱਲ ਜਾਂਦੇ ਆ। ਆ ਜਦੋਂ ਭੁੱਲ ਜਾਂਦੇ ਆ, ਨੁਕਸਾਨ ਆਪਣਾ ਹੀ ਹੁੰਦਾ। ਆ ਸੱਤ ਸਾਲ ਦੇਖ ਲਓ, ਸੱਤ ਸਾਲ ਹੋ ਗਏ, ਅੱਠ ਸਾਲ ਬਾਦਲ ਸਾਹਿਬ ਸਰਕਾਰ ਗਏ ਨੂੰ, ਸਾਢੇ ਸੱਤ ਸਾਲ ਆਟਾ ਦਾਲ ਬੰਦ ਹੈ, ਸ਼ਗਨ ਬੰਦ ਹੈ, ਪੈਨਸ਼ਨਾਂ ਬੰਦ ਹੈ। ਉੱਥੇ ਪਹਿਲੇ ਪਹਿਲਾਂ ਦਾ ਮੁਫਤ ਅਸੀਂ ਮੈਡੀਕਲ ਕਾਰਡ ਬਣਾਏ ਸੀ, ਉਹ ਵੀ ਬੰਦ ਹੈ। ਸੇਵਾ ਕੰਮ ਤੇ ਬੰਦ ਕਰਤੇ, ਜਿੰਮ ਦੇਣੇ ਬੰਦ ਕਰਤੇ, ਕਬੱਡੀ ਬੰਦ ਕਰ ਦਿੱਤੀ, ਪਸ਼ੂਆਂ ਮੇਲੇ ਬੰਦ ਕਰ ਦਿੱਤੇ। ਅੱਜ ਹੈ ਕਿ ਕੁਝ ਨਹੀਂ ਹੈ। ਅੱਛਾ, ਕੋਈ ਬੋਲਦਾ ਵੀ ਨਹੀਂ। ਮੈਂ ਅੱਖਾਂ ਮੀਚ ਕੇ ਸਾਰੇ ਬੈਠੇ ਆ, ਭਾਣਾ ਮੰਨੀ ਬੈਠੇ ਆ ਕਿ ਦੋ ਸਾਲ ਟੱਪ ਕੇ ਢਾਈ ਸਾਲ ਔਖੇ ਸੌਖੇ। ਮੈਂ ਉਹ ਜਿਹੜੀ ਗੱਲ ਕਹਿਣ ਲੱਗਿਆ, ਅੱਗੇ ਕੋਈ ਇਹੋ ਜਿਹੇ ਹੋਰ ਆ ਜਾਣਗੇ, ਉਹ ਵੀ ਠੱਗੀ ਮਾਰਨ ਦੀ ਕੋਸ਼ਿਸ਼ ਕਿਤੇ ਹੋਏ ਨਾ ਪੰਗਾ ਲੈ ਲਿਓ ਕਿਤੇ। ਆਹ ਦਸ ਸਾਲ ਖਰਾਬ ਹੋ ਗਏ ਆਪਣੇ, ਜਿਹੜਾ ਵੀਹ ਸਾਲ ਦਾ ਮੁੰਡਾ ਤੀਹ ਸਾਲ ਦਾ ਹੋ ਗਿਆ। ਆਪਣੇ ਨਾਲ ਦੇ ਸੂਬੇ ਆ ਹਰਿਆਣਾ ਦੇਖ ਲਓ, ਯੂਪੀ ਦੇਖ ਲਓ, ਜਿਹੜੇ ਭਈਏ ਉੱਥੋਂ ਆਉਂਦੇ ਸੀ ਨਾ, ਜੇ ਅਗਲੀ ਸਰਕਾਰ ਫਿਰ ਵੀ ਕਿਸੇ ਨੂੰ ਦੇਤੀ ਇਹਨਾਂ ਨੂੰ, ਪਰ ਆਪਣੇ ਬੰਦੇ ਆ ਯੂਪੀ ਵਾਲੇ ਭਣੇ ਭਈਏ ਇੱਥੇ ਨਹੀਂ ਆਉਣਗੇ, ਉੱਥੇ ਤਾਂ ਕੰਮ ਜਿਹੜੀ ਸਪੀਡ ਨਾਲ ਚੱਲ ਰਿਹਾ ਹੈ, ਆਪਣੇ ਬੰਦੇ ਨੂੰ ਜਾਣਾ ਪਊਗਾ। ਇਹ ਜਿਹਾ ਬੁਰਾ ਹਾਲ ਕਰ ਦੇਣਗੇ। ਕਰਜ਼ਾ ਚੜਿਆ ਪਿਆ, ਕਾਨੂੰਨ ਹੈ ਹੀ ਨਹੀਂ, ਗੁੰਡਾ ਗਰਦੀ ਹੈ, ਪਿੰਡ ਚ ਬਾਹਰ ਨਿਕਲ ਨਹੀਂ ਸਕਦੇ, ਕੋਈ ਚੇਨ ਖੋਹ ਲੈਂਦਾ, ਕੋਈ ਬੈਂਚ ਲੁੱਟ ਲੈਂਦਾ, ਕੋਈ ਪੁੱਛਣ ਵਾਲਾ ਨਹੀਂ। ਹੁਣ ਨਸ਼ਾ ਘਰ ਘਰ ਹੋਇਆ ਪਿਆ। ਹੁਣ ਪਰਸ ਮੈਂ ਇੱਕ ਹੋਰ ਪੁੱਛਣਾ, ਪਰਸੋਂ ਕੋਟਕਪੂਰੇ ਆਪਣੇ ਕਪੂਰਥਲੇ ਬੇਅਦਬੀ ਹੋਈ, ਗੁਰੂ ਮਹਾਰਾਜ ਦੇ ਅੰਗ ਉੱਥੇ ਪਾੜੇ ਗਏ, ਕੋਈ ਬੋਲਿਆ? ਕੋਈ ਉਹ ਜਿਹੜੇ ਬਾਬੇ ਸੀ, ਜਿਹੜੇ ਦੂਜੇ ਸੀ, ਕੋਈ ਆਇਆ ਸੜਕ ਤੇ? ਉਹਨਾਂ ਦਾ ਜਿਹੜੇ ਆਏ ਸੀ ਉਹਨਾਂ ਨਿਸ਼ਾਨਾ ਇੱਕੋ ਹੀ ਸੀ, ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ। ਉਹ ਏਜੰਸੀਆਂ ਲੱਗੀਆਂ ਸੀ, ਉਹ ਤਾਕਤਾਂ ਲੱਗੀਆਂ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਜੇ ਪੰਜਾਬ ਦੇ ਖਾਲਸਾ ਪੰਥ ਨੂੰ ਕਮਜ਼ੋਰ ਤਾਂ ਹੋ ਸਕਦਾ ਜੇ ਖਾਲਸਾ ਪੰਥ ਦੀ ਜਥੇਬੰਦੀ ਕਮਜ਼ੋਰ ਕਰ ਦਿਓ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਜਿਹੜੀ ਸੁਪਰੀਮ ਅਥਾਰਟੀ ਹੈ ਉਹਦੇ ਵਿੱਚ ਤਰੇੜਾਂ ਪਾਓ, ਉਹ ਏਜੰਸੀਆਂ ਕਾਮਯਾਬ ਹੋ ਗਈਆਂ। ਜਿਹੜਾ ਬੰਦਾ ਆਉਂਦਾ ਕਹਿੰਦਾ ਮੈਂ ਪੰਥਕ ਹੈ, ਉਹਨੂੰ ਪੰਥਕ ਮੰਨ ਲੈਣੇ ਆ, ਜਿਹੜਾ ਪੰਥ ਦੀ ਜਮਾਤ ਹੈ ਉਹਨੂੰ ਮੰਨਦੇ ਨਹੀਂ।
ਪੰਥ ਕਿਹੜਾ? ਪੰਥਕ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦੇ ਲੀਡਰ ਬਾਦਲ ਸਾਹਿਬ ਵਰਗੇ ਨੇ ਪੰਦਰਾਂ ਪੰਦਰਾਂ ਸਾਲ ਜੇਲ੍ਹਾਂ ਕੱਟੀਆਂ। ਅੱਜ ਮੇਰਾ ਇੱਕ ਵੀਰ ਬਾਹਰ ਉਹ ਡਿਬਰੂਗੜ੍ਹ ਜੇਲ੍ਹ 'ਚ ਹੈ, ਇੱਕ ਸਾਲ ਹੀ ਹੋਇਆ ਐਨਐਸਏ ਦੇ, ਤੇ ਬਾਦਲ ਸਾਹਿਬ ਨੇ ਸੋਲਾਂ ਸਾਲ। ਬਾਦਲ ਸਾਹਿਬ ਨੇ ਤਾਂ ਕਿਤੇ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ। ਤੁਹਾਡੇ ਨਾਲ ਬਹੁਤ ਹੋਣੇ ਜਿਹੜੇ ਬਾਦਲ ਸਾਹਿਬ ਦੇ ਨਾਲ ਕੋਈ ਦੋ ਸਾਲ, ਤਿੰਨ ਸਾਲ, ਸਾਰਿਆਂ ਨੂੰ ਐਨਐਸਏ ਲੱਗੀਆਂ। ਯਾਰ ਖਾਲਸਾ ਕੌਮ ਦੀ ਸਪਿਰਿਟ ਕੀ ਹੈ? ਨਾ ਆਪਾਂ ਜ਼ਮਾਨਤ ਮੰਗੀਏ, ਨਾ ਆਪਾਂ ਮਿੰਨਤਾਂ ਕਰੀਏ। ਆਹ ਕੌਮ ਦੀ ਖਾਸੀਅਤ ਹੈ। ਬਾਦਲ ਸਾਹਿਬ ਤੇ ਉਹਦਾ ਸਾਥੀ ਤੇ ਅਕਾਲੀ ਦਲ ਦਾ ਇਤਿਹਾਸ ਤਾਈਓ ਇੰਨਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨ ਆਇਆ, ਖਾਸ ਕਰਕੇ ਗਿੱਦੜਬਾਹੇ ਵਾਲਿਆਂ ਨੂੰ, ਤੁਸੀਂ ਬਾਦਲ ਸਾਹਿਬ ਦੀ ਲਾਜ ਰੱਖੀ। ਗਿੱਦੜਬਾਹਾ ਬਾਈ ਇਲੈਕਸ਼ਨ ਮੈਨੂੰ ਪਤਾ ਹੈ ਕਿਹੋ ਜਿਹੀ ਜੰਗ ਸੀ ਬੇਅੰਤ ਸਿੰਘ ਦੇ ਟਾਈਮ, ਤੁਸੀਂ ਲੜੀ, ਤੁਹਾਡੇ ਉੱਤੇ ਹਮਲੇ ਹੋਏ, ਧੱਕੇ ਹੋਏ, ਸਾਰਾ ਕੁਝ ਝੱਲਿਆ, ਪਰ ਕੋਟਲੀ ਵਾਲਾ ਤੁਸੀਂ ਇੱਕੀ ਸੌ ਵੋਟ ਤੇ ਜਿੱਤਾ। ਮੈਂ ਕਹਿੰਦਾ ਉਸ ਜਿੱਤ ਦਾ ਸਿਹਰਾ ਤੁਹਾਨੂੰ ਹੀ ਜਾਂਦਾ। ਇਸ ਕਰਕੇ ਹੁਣ ਮੇਰੀ ਲਾਜ ਰੱਖ ਲਿਓ। ਆਹ ਜਿਹੜਾ ਇਲੈਕਸ਼ਨ ਹੈ ਸਹੀ ਮਾਇਨੇ ਤੇ ਜੇ ਸੱਚੀ ਤੁਸੀਂ ਬਾਪੂ ਬਾਦਲ ਨੂੰ ਪਿਆਰ ਕਰਦੇ ਹੋ, ਜੇ ਉਹਦੇ ਕੰਮਾਂ ਨੂੰ ਪਿਆਰ ਕਰਦੇ ਹੋ, ਆਹ ਸੱਚੀ ਸ਼ਰਧਾਂਜਲੀ ਹੋਊਗੀ ਉਹਨਾਂ ਨੂੰ। ਅੱਜ ਉਹ ਆਪਣੇ ਵਿੱਚ ਨਹੀਂ ਹੈ, ਸੱਚੀ ਸ਼ਰਧਾਂਜਲੀ ਉੱਤੇ ਬੈਠ ਕੇ ਦੇਖਣਗੇ ਗਿੱਦੜਬਾਹੇ ਵਾਲਾ, ਉਹ ਪਚਾਨਵੇਂ ਵਾਲਾ, ਕੀ ਮੇਰੇ ਬੰਦੇ, ਮੇਰੇ ਸਾਥੀਆਂ ਦਾ ਉਹ ਜੋਸ਼ ਹੈ ਜਿਹਨੇ ਭਾਵੇਂ ਕਿਸੇ ਪਾਰਟੀ 'ਚ ਹੋਏ, ਪਰ ਬਾਪੂ ਬਾਦਲ ਨੇ ਉਹਨਾਂ ਨੂੰ ਮੈਨੂੰ ਲੱਗਦਾ ਹਰ ਘਰ 'ਚ ਟਿਊਬਵੈੱਲ ਕਨੈਕਸ਼ਨ ਦਿੱਤਾ, ਹਰ ਘਰ 'ਚ ਦਾਣੇ ਲਿਆਂਦੇ ਆ। ਅੱਜ ਸਾਰੇ ਆਪਣੀਆਂ ਪਾਰਟੀਆਂ ਛੱਡ ਕੇ ਨਿਸ਼ਾਨਾ ਬਣਾ ਲਓ ਕਿ ਸੱਚੀ ਸ਼ਰਧਾਂਜਲੀ ਆਪਾਂ ਬਾਪੂ ਬਾਦਲ ਦੇਣੀ ਹੈ ਕਿ ਬਾਈ ਇਲੈਕਸ਼ਨ ਆਪਾਂ ਜਿੱਤਣਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਜਿਹਨੇ ਕੋਈ ਗੱਲ ਕਰਨੀ ਹੈ ਕਰ ਸਕਦਾ ਹੈ, ਜਿਹਨੇ ਫੋਟੋ ਖਿਚਾਉਣੀ ਆ ਉਹ ਵੀ ਖਿਚਾ ਸਕਦਾ ਹੈ। ਉਹਦੇ ਬਾਅਦ ਜਦੋਂ ਵਿਹਲੇ ਕਰ ਦੋਗੇ ਉਦੋਂ ਮੈਂ ਅੰਮ੍ਰਿਤਸਰ ਤੁਰ ਪਊਂਗਾ।
ਹਾਂ ਪਾਪਾ ਹੈ ਕੋਈ ਨਹੀਂ, ਕੋਈ ਨਹੀਂ।
ਰੱਖੜੀ ਬੰਨ੍ਹੀ ਜਾ ਰਹੀ ਹੈ ਭੈਣ ਵੱਲੋਂ। ਇਹ ਸ਼ਗਨ ਵੇਖਦੇ ਹੁਣ ਕਿੰਨੇ ਦੇ ਕੇ ਜਾਣਗੇ ਇਹ।
ਖਿੱਚ ਲੂੰਗਾ। ਉਹ ਸਾਹਿਲ, ਉਹ ਤੇਰਾ ਡੈਡੀ ਸੱਦੀ ਜਾਂਦਾ।
ਪਰਮੀਤ, ਪਰਮੀਤ ਬਾਈ, ਆ ਪਰਮੀਤ ਨੂੰ, ਪਰਮੀਤ ਨੂੰ। ਖੜ ਜਾ, ਖੜ ਜਾ ਪਰਮੀਤ, ਇੱਕ ਮਿੰਟ ਰੁਕ ਜਾ, ਇੱਕ ਮਿੰਟ, ਇੱਕ ਮਿੰਟ। ਓਕੇ ਬਾਈ, ਬਹਿ ਜਾ ਪਰਮੀਤ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਓਕੇ ਓਕੇ ਪੁੱਤ। ਕਿਹਨੂੰ ਨਹੀਂ ਨਹੀਂ ਦੱਸਤਾ ਸੀ, ਦੱਸਿਆ ਵਾ ਮੇਰਾ ਸਾਰਾ ਕੁਛ। ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਹੀ ਮੈਂ ਨਹੀਂ ਜਾਂਦਾ ਨੇੜੇ। ਮੰਗੇ ਵਹੀਂ ਪਾਸੇ
ਆਹ ਝੋਟੇ ਦੀ ਹੈ।
ਖੜ ਜਾ।
ਲੈ ਚੱਕ ਕੇ, ਲੈ ਚੱਕ ਕੇ ਨੂੰ।
ਓਕੇ, ਹੌਸਲਾ ਰੱਖ, ਕੋਈ ਨਹੀਂ।
ਆਪਾਂ ਤਾਂ ਇੱਧਰ ਦੀ ਜਾਣਾ।
ਹੈ ਕਿੱਥੇ ਆ? ਤੂੰ ਤਾਂ ਕਰਾਤੀ ਤੇ ਉਧਰ ਤਾਂ
ਇੱਧਰ ਦੀ ਵਾਰੀ ਛੇਤੀ।
ਲਾਈਟ ਵਾਲੀ ਕਢਾਈ ਵੀ।
ਹਾਂਜੀ, ਸਾਹਮਣੇ। ਓਕੇ ਜੀ।
ਖੜ ਜੇ। ਤੂੰ ਕਰਨਾ ਬਤਾ।
ਫੋਟੋ ਖਿੱਚਣੀ ਹੈ ਕਿ ਖਿਚਾਉਣੀ ਹੈ?
ਆ ਫੜ ਮੋਬਾਈਲ, ਖਿੱਚਣੀ ਆ। ਜਾ ਦਾ ਲੈ।
ਖਿਚਾ ਤਾਂ ਕਿਉਂਕਿ ਨਾਲ ਹੀ ਲੈ ਜਾਏ।
ਜੇ ਚ ਪਾ ਫਿਰ ਮੇਰੇ ਲਈ।
ਇਹ ਫੋਟੋਆਂ ਖਿੱਚਣ ਦਾ ਦੌਰ ਚੱਲ ਰਿਹਾ ਇਸ ਟਾਈਮ।
ਰੱਖੀ ਮਾਲਾ ਆਪਾਂ ਨੂੰ ਫੋਟੋ ਲਵਾ ਕੇ ਯਾਰ। ਇਹਦਾ ਗੁਰਬਾਲ।
ਕੋਈ ਨਹੀਂ, ਫੋਟੋ ਆਉਣੀ ਚਾਹੀਦੀ ਤੇ ਵੀਡੀਓ ਚ ਕੱਢ ਲਈ ਤੂੰ।
ਨਹੀਂ ਨਹੀਂ, ਲੰਘ ਜਾ, ਕੋਈ ਨਹੀਂ, ਦੱਸ ਅੱਗੇ ਜਾ, ਸਾਲ ਕਰਕੇ ਰੱਖ ਚੱਲ, ਕੋਈ ਨਹੀਂ। ਝਾਂ ਦਾ ਮੰਨ ਵੀ ਜਾ। ਜਾ ਜਾ ਸਾਲ ਯਾਰ, ਲੈ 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 ਜਾ, ਕੋਈ ਨਹੀਂ ਕੋਈ ਨਹੀਂ।
ਹਾਂਜੀ।
ਰਾਜਾ ਕਿੱਧਰ ਗਿਆ? ਆਵਾਜ਼ ਮਾਰੀ ਮਾੜੀ।
ਲਓ ਸਰ, ਇੱਕ ਮਿੰਟ, ਪੈਰ ਨਾ ਰੱਖ।
ਖੜਦਾ ਖੜਦਾ। ਚਾਕੀ ਮਾੜਾ ਬੈਠੀ ਆ ਗਈ।
ਅੱਛਾ ਕੇ
ਇੱਕ ਮਿੰਟ ਬਾਈ। ਚਾਚਾ ਬੈ।
ਓਏ ਅਰਮਾਨ ਦੀ ਕਰਾ ਦੀ ਹੈ, ਅਰਮਾਨ ਦੀ ਕਰਾ ਦੀ।
ਹਾਂ ਹਾਂ।
ਭਰਾ ਦੀ ਭਰਾਵਾ, ਟੱਬਰ ਦੀ
ਕਿਹਦੇ ਚ ਖਿੱਚੀ ਐ? ਉਹ ਗੋਲੂ ਦੀ ਕਰਦੇ।
ਅੰਗਰੇਜ਼ ਬਹਿ ਜਾ ਅੰਗਰੇਜ਼।
ਆਇਆ ਕਰਦੇ ਨੇ, ਉਹਦੇ ਕਰਕੇ ਕਰਨੀ ਆਪਾਂ। ਕਿਹੜਾ ਬਈ ਆਪਣਾ ਕੋਈ ਲੈ ਗੋਲੂ
ਆਪੂ ਤੂੰ ਕਰਾ ਲਈ ਪੁੱਤ, ਲੰਘ ਜਾ, ਆਪਣਾ ਬੰਦਾ ਤਾਂ ਨਹੀਂ ਕੋਈ ਰਹਿ ਗਿਆ।
ਵੇਖਿਆ ਕਿਤੇ ਹੈ ਨਾ।
ਗੁੱਸੇ ਹੋਇਆ ਨੇ ਮੜੇ ਨੇ। ਭੇਜ ਦੋ ਭੇਜ ਦੋ। ਰਮੀਤ ਕਰਾ ਲਈ। ਬਾਈ ਕਿੱਧਰ ਵਗ ਗਿਆ? ਹੈਂ ਬਾਈ ਦੇਖੀ ਮਾੜਾ ਆ ਲੈ ਬਈ। ਕਈ ਖਿੱਚਦੇ ਆ ਚੰਗਾ, ਡਿਲੀਟ ਨਾ ਮਾਰੀ। ਨਹੀਂ ਨਹੀਂ, ਇੱਕ ਵੀ ਨਹੀਂ ਮਾਰਦਾ।
ਦੋ ਸਰ ਲਓ।
ਚੱਲ ਬੜਾ ਚੱਲ ਇੱਧਰ।
ਮੈਂ ਆਪਦੇ ਪੰਜਾਬ ਤੇਰੇ ਵਾਲੀ ਖਿੱਚਾਂ ਤੇਰੀ। ਸ਼ਾਇਦ ਮੈਂ ਨਾ ਯਾਰ ਵੀਡੀਓ ਮੈਮਰੀ ਫੁੱਲ ਹੋ ਗਈ, ਡਿਲੀਟ, ਵੀਡੀਓ ਡਿਲੀਟ ਕਰਨ ਲੱਗੇ ਸ਼ਾਇਦ ਨੂੰ। ਆ ਜਾ ਭੱਜ। ਆ ਸੌ ਤੋਂ ਲੈ ਲਈ ਫੋਟੋ ਆਪਦੀ ਸੌ।